ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਲੌਂਗ ਦੇ ਪਾਣੀ ਪੀਣ ਦੇ ਫਾਇਦਿਆਂ ਦੇ ਬਾਰੇ। ਜੇ ਤੁਸੀਂ ਇਸ ਨੂੰ 2 ਹਫ਼ਤੇ ਪੀਂਦੇ ਹੋ ਤਾਂ ਤੁਹਾਨੂੰ ਬਹੁਤ ਹੀ ਫਾਇਦਾ ਮਿਲੇਗਾ। 2 ਹਫ਼ਤੇ ਲੌਂਗ ਦਾ ਪਾਣੀ ਪੀਓਗੇ ਤਾਂ ਲੰਗਸ ਸਾਫ਼ ਹੋ ਜਾਣਗੇ। ਇਸ ਦੇ ਨਾਲ ਹੀ ਪੇਟ ਦੇ ਕੀੜੇ ਵੀ ਮਰ ਜਾਣਗੇ, ਕਿਉਂਕਿ ਇਸ ਵਿੱਚ ਯੂਜਨ ਆਇਲ ਹੁੰਦਾ ਹੈ। ਸਕਿਨ ਗਲੋ ਕਰੂਗੀ, ਨਾਲੇ ਲਿਵਰ ਡਿਟੌਕਸ ਹੋ ਜਾਊਗਾ, ਕਿਉਂਕਿ ਇਸ ਵਿੱਚ ਐਂਟੀਆਕਸੀਡੈਂਟ ਵੀ ਹੁੰਦੇ ਹਨ ਜੋ ਸਾਡੀ ਬਾਡੀ ਨੂੰ ਬਹੁਤ ਹੀ ਪ੍ਰੋਫਿਟ ਕਰਦੇ ਹਨ। ਨੀਂਦ ਚੰਗੀ ਆਵੇਗੀ, ਸਟ੍ਰੈਸ ਘਟੂਗਾ, ਕਿਉਂਕਿ ਇਸ ਨਾਲ ਸਡੇਸ਼ਨ ਹੁੰਦੀ ਹੈ। ਮਸੂੜਿਆਂ ਅਤੇ ਗਲੇ ਦੀਆਂ ਸਮੱਸਿਆ ਤੋਂ ਲੌਂਗ ਦਾ ਸੇਵਨ ਪੇਟ ਦੀ ਜਲਨ ਅਤੇ ਗਲੇ ਦੀ ਸੋਜ ਨੂੰ ਵੀ ਘਟਾਉਂਦਾ ਹੈ। ਇਸ ਦੇ ਐਂਟੀ ਬੈਕਟੀਰੀਅਲ ਗੁਣ ਅੰਤੜੀਆਂ ਵਿੱਚ ਬੈਕਟੀਰੀਅਲ ਇਨਫੈਕਸ਼ਨ ਨੂੰ ਰੋਕਦੇ ਹਨ। ਲੌਂਗ ਪਾਚਨ ਕਿਰਿਆ ਨੂੰ ਮਜ਼ਬੂਤ ਬਣਾਉਂਦਾ ਹੈ। ਇਸ ਵਿੱਚ ਮੌਜੂਦ ਮਿਸ਼ਰਣ ਗੈਸ, ਬਦਹਜ਼ਮੀ ਤੇ ਐਸੀਡਿਟੀ ਤੋਂ ਰਾਹਤ ਪਾਉਣ।